ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ Kissan Salahkar ਪ੍ਰਦੀਪ ਚਾਰ। ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਚੱਲੀ ਹੈ, ਕਿਉਂਕਿ ਕਣਕ ਦੀ ਫਸਲ ਜੇ ਅੱਜ ਆਪਾਂ ਦੇਖੀਏ ਤਾਂ ਸੱਠ ਪੈਂਹਠ ਦਿਨ ਦੇ ਉੱਤੇ ਹੈ। ਆਉਣ ਵਾਲੇ ਦਸ ਦਿਨ ਦੇ ਬਾਅਦ ਜੋ ਕਣਕ ਹੈ ਉਹ ਸੱਤਰ ਪਚੱਤਰ ਦਿਨਾਂ ਦੇ ਆਸੇ-ਪਾਸੇ ਹੋ ਜਾਊਗੀ। ਤੋ ਆਉਣ ਵਾਲਾ ਜੋ ਟਾਈਮ ਹੈ, ਜਿਵੇਂ ਮੰਨ ਲਓ ਸੱਤਰ ਤੋਂ ਲੈ ਕੇ ਨੱਬੇ ਦਿਨ ਦਾ ਜੋ ਟਾਈਮ ਹੈ, ਇਹ ਟਾਈਮ ਕਣਕ ਦੀ ਫਸਲ ਵਾਸਤੇ ਬਹੁਤ ਇੰਪੋਰਟੈਂਟ ਹੈ, ਕਿਉਂਕਿ ਇਸ ਟਾਈਮ ਦੇ ਅੰਦਰ ਕਣਕ ਦੇ ਅੰਦਰ ਝੰਡੇ ਪੱਤੇ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਝੰਡਾ ਪੱਤਾ ਯਾਨੀ ਕਿ ਕਣਕ ਦੀ ਫਸਲ ਦੇ ਅੰਦਰ ਸਭ ਤੋਂ ਮੂਹਰਲਾ ਪੱਤਾ, ਯਾਨੀ ਕਿ ਸਭ ਤੋਂ ਉਤਲਾ ਪੱਤਾ ਜਿਹੜਾ ਬੱਲੀ ਦੇ ਕੋਲੇ ਹੁੰਦਾ ਹੈ, ਤਾਂ ਉਸ ਝੰਡੇ ਪੱਤੇ ਦਾ ਲਗਭਗ ਲਗਭਗ ਜੇ ਆਪਾਂ ਗੱਲ ਕਰੀਏ ਕਿ ਪੈਦਾਵਾਰ ਦੇ ਅੰਦਰ ਲਗਭਗ ਪੈਂਹਠ ਤੋਂ ਲੈ ਕੇ ਸੱਤਰ ਪਰਸੈਂਟ ਦਾ ਜੋ ਯੋਗਦਾਨ ਹੈ ਉਹ ਇਕੱਲਾ ਉਸ ਝੰਡੇ ਪੱਤੇ ਦਾ ਹੁੰਦਾ ਹੈ। ਅੱਜ ਦੀ ਵੀਡੀਓ ਦੇ ਅੰਦਰ ਆਪਾਂ ਦੋ ਚੀਜ਼ਾਂ ਬਾਰੇ ਆਪਾਂ ਲੋਕ ਗੱਲ ਕਰਾਂਗੇ ਕਿ ਝੰਡਾ ਪੱਤਾ ਸਵਸਥ ਹੋਣਾ ਕਿਉਂ ਜ਼ਰੂਰੀ ਹੈ ਔਰ ਝੰਡੇ ਪੱਤੇ ਦਾ ਪੈਦਾਵਾਰ ਦੇ ਉੱਤੇ ਕੀ ਫਰਕ ਪੈਂਦਾ ਹੈ। ਜੇ ਆਪਾਂ ਗੱਲ ਕਰੀਏ ਝੰਡੇ ਪੱਤੇ ਦੀ, ਤਾਂ ਝੰਡਾ ਪੱਤਾ ਜਿਹੜਾ ਹੈਗਾ ਮੂਹਰਲਾ ਪੱਤਾ ਹੈ ਜੋ ਬੱਲੀ ਨੂੰ ਭੋਜਨ ਪ੍ਰਦਾਨ ਕਰਾਉਂਦਾ ਹੈ। ਤਾਂ ਇਹ ਸਭ ਤੋਂ ਵੱਡਾ ਰੋਲ ਹੈ ਉਸ ਝੰਡੇ ਪੱਤੇ ਦਾ। ਜੇ ਝੰਡਾ ਪੱਤਾ ਸਹੀ ਨਹੀਂ ਹੈ ਤਾਂ ਆਪਾਂ ਨੂੰ ਕਣਕ ਦਾ ਜੋ ਝਾੜ ਹੈ ਉਹ ਆਪਾਂ ਨੂੰ ਕਮ ਮਿਲੂਗਾ, ਘੱਟ ਮਿਲੂਗਾ, ਕਣਕ ਦੀ ਪੈਦਾਵਾਰ ਦੇ ਉੱਤੇ ਅਸਰ ਪੈ ਸਕਦਾ ਹੈ। ਤਾਂ ਇਸ ਵੀਡੀਓ ਨੂੰ ਤਾਂ ਦੇਖਣਾ ਆਪਣੇ ਵਾਸਤੇ ਜੋ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਝੰਡੇ ਪੱਤੇ ਦਾ ਰੋਲ ਜਿਹੜਾ ਹੈਗਾ ਉਹ ਬਹੁਤ ਅਹਿਮ ਰੋਲ ਹੈ। ਜੇ ਝੰਡਾ ਪੱਤਾ ਚੌੜਾ ਹੈ, ਜੇ ਝੰਡਾ ਪੱਤਾ ਸਵਸਥ ਹੈ, ਜੇ ਝੰਡਾ ਪੱਤਾ ਹਰਾ ਭਰਾ ਹੈ, ਜੇ ਝੰਡਾ ਪੱਤਾ ਬਿਮਾਰੀ ਤੋਂ ਰਹਿਤ ਹੈ, ਤਾਂ ਉਸ ਦੇ ਬਾਅਦ ਆਪਾਂ ਨੂੰ ਕਣਕ ਤੋਂ ਝਾੜ ਲੈਣ ਵਾਸਤੇ ਕੋਈ ਨਹੀਂ ਰੋਕ ਸਕਦਾ। ਇਹ ਚਾਰ ਚੀਜ਼ਾਂ ਝੰਡੇ ਪੱਤੇ ਦੇ ਅੰਦਰ ਹੋਣੀ ਜ਼ਰੂਰੀ ਹੈ। ਅਬ ਆ ਗਈ ਦੂਜੇ ਪਾਸੇ ਗੱਲ ਕਿ ਜਦੋਂ ਆਪਾਂ ਇਹ ਗੱਲ ਕਹਿ ਰਹੇ ਹਾਂ ਕਿ ਬੱਲੀ ਦੇ ਉਤਲੇ ਪਾਸੇ ਜਿਹੜਾ ਪੱਤਾ ਹੈਗਾ ਉਹ ਝੰਡਾ ਪੱਤਾ ਹੈਗਾ, ਤਾਂ ਉਸ ਝੰਡੇ ਪੱਤੇ ਦਾ ਉਸ ਬੱਲੀ ਦੇ ਪ੍ਰਤੀ ਕੀ ਰੋਲ ਹੈ, ਉਸ ਝਾੜ ਦੇ ਪ੍ਰਤੀ ਕੀ ਰੋਲ ਹੈ? ਕਿਉਂਕਿ ਜੇ ਆਪਾਂ ਕਣਕ ਦੇ ਅੰਦਰ ਦੇਖਾਂਗੇ ਤਾਂ ਝੰਡਾ ਪੱਤਾ ਮੂਹਰਲਾ ਪੱਤਾ ਹੈ ਤੇ ਉਹ ਚੌੜਾ ਵੀ ਹੁੰਦਾ ਹੈ। ਤਾਂ ਇਹਦਾ ਮਤਲਬ ਕੀ ਹੈ ਕਿ ਜੇ ਪ੍ਰਕਾਸ਼ ਸੰਸਲੇਸ਼ਣ ਦੀ ਜਿਹੜੀ ਪ੍ਰਕਿਰਿਆ ਹੈ, ਯਾਨੀ ਕਿ ਧੁੱਪ ਦੇ ਨਾਲ ਜਿਹੜੀ ਭੋਜਨ ਬਣਾਉਣ ਵਾਲੀ ਜਿਹੜੀ ਪ੍ਰਕਿਰਿਆ ਹੈ, ਉਹ ਤੇਜ਼ ਹੋ ਜਾਂਦੀ ਹੈ। ਔਰ ਜਦੋਂ ਉਹ ਤੇਜ਼ ਹੋ ਜਾਂਦੀ ਹੈ, ਜੋ ਪੱਤੇ ਕੋਲੇ ਜਿਹੜੀ ਬੱਲੀ ਨਿਕਲੂਗੀ ਉਸ ਬੱਲੀ ਤੱਕ ਜਿਹੜਾ ਭੋਜਨ ਹੈ ਉਹ ਪੂਰਾ ਪ੍ਰੋਪਰ ਤਰੀਕੇ ਨਾਲ ਪਹੁੰਚੂਗਾ, ਜਿਹਦੇ ਕਰਕੇ ਕੀ ਹੈ ਕਿ ਦਾਣਿਆਂ ਦੀ ਸੰਖਿਆ ਜ਼ਿਆਦਾ ਬਣੂਗੀ, ਦਾਣੇ ਦਾ ਜੋ ਸਾਈਜ਼ ਹੈ ਉਹ ਵਧੀਆ ਬਣੂਗਾ ਤੇ ਦਾਣੇ ਦੀ ਕੁਆਲਿਟੀ ਹੈ ਉਹ ਵਧੀਆ ਰਹੂਗੀ, ਦਾਣਾ ਚਮਕਦਾਰ ਰਹੂਗਾ। ਤਾਂ ਇਹ ਜਿਹੜਾ ਫਰਕ ਹੈ ਇਹ ਆਪਾਂ ਨੂੰ ਉਸ ਝੰਡੇ ਪੱਤੇ ਦੇ ਕਰਕੇ ਆਪਾਂ ਨੂੰ ਕਣਕ ਦੇ ਅੰਦਰ ਦੇਖਣ ਨੂੰ ਮਿਲਦਾ ਹੈ। ਤਾਂ ਦੋ ਚੀਜ਼ਾਂ ਆਪਣੇ ਕੋਲੇ ਸਪਸ਼ਟ ਹੋ ਗਈ ਕਿ ਜੇ ਝੰਡਾ ਪੱਤਾ ਸਵਸਥ ਹੈ, ਹਰਾ ਭਰਾ ਹੈ, ਤਾਂ ਆਟੋਮੈਟਿਕ ਝਾੜ ਦੇ ਉੱਤੇ ਬਹੁਤ ਵਧੀਆ ਫਰਕ ਪੈਣ ਵਾਲਾ ਹੈ।
ਤਾਂ ਹੀ ਅਸੀਂ ਲੋਕ ਬਾਰ-ਬਾਰ ਕਹਿ ਰਹੇ ਹਾਂ ਕਿ ਝੰਡਾ ਪੱਤਾ ਸਹੀ ਸ- ਰਹਿਣਾ ਜ਼ਰੂਰੀ ਹੈ। ਅੱਗੇ ਆਉਣ ਵਾਲਾ ਜੋ ਟਾਈਮ ਹੈ, ਸੱਤਰ ਤੋਂ ਲੈ ਕੇ ਨੱਬੇ ਦਿਨ ਦੇ ਵਿਚਾਲੇ ਦਾ ਜੋ ਟਾਈਮ ਹੈ, ਉਹ ਝੰਡੇ ਪੱਤੇ ਵਾਸਤੇ ਬਹੁਤ ਅਹਿਮ ਟਾਈਮ ਹੈ। ਇਸ ਟਾਈਮ ਆਪਾਂ ਨੂੰ ਉਸ ਕਣਕ ਦੀ ਫਸਲ ਦੇ ਅੰਦਰ ਉਸ ਝੰਡੇ ਪੱਤੇ ਦਾ ਧਿਆਨ ਦੇਣਾ ਬਹੁਤ ਜ਼ਰੂਰੀ ਹੈ ਆਪਣੇ ਵਾਸਤੇ, ਜੇ ਆਪਾਂ ਪੂਰਾ ਵਧੀਆ ਤਰੀਕੇ ਨਾਲ ਲਾਸਟ ਤੱਕ ਪੂਰਾ ਵਧੀਆ ਤਰੀਕੇ ਨਾਲ ਝੰਡੇ ਪੱਤੇ ਨੂੰ ਹਰਾ ਭਰਾ ਰੱਖਣਾ ਹੈ ਔਰ ਵਧੀਆ ਝਾੜ ਆਪਾਂ ਲੋਕਾਂ ਨੇ ਕਣਕ ਦੇ ਅੰਦਰ ਲੈ ਕੇ ਜਾਣਾ ਹੈ। ਅਬ ਆ ਗਈ ਗੱਲ ਕਿ ਝੰਡੇ ਪੱਤੇ ਨੂੰ ਕਿਵੇਂ ਆਪਾਂ ਲੋਕ ਸਵਸਥ ਰੱਖ ਸਕਦੇ ਹਾਂ, ਬਿਮਾਰੀ ਤੋਂ ਰਹਿਤ ਕਿਵੇਂ ਰੱਖ ਸਕਦੇ ਹਾਂ, ਬੰ- ਅ, ਝੰਡੇ ਪੱਤੇ ਦੀ ਚੌੜਾਈ ਆਪਾਂ ਕਿਵੇਂ ਮੇਨਟੇਨ ਕਰ ਸਕਦੇ ਹਾਂ। ਤਾਂ ਉਹ ਵੀਡੀਓ ਜਿਹੜੀ ਹੈ, ਉਹ ਆਪਾਂ ਅੱਗੇ ਅੱਗੇ ਵਾਲੀ ਵੀਡੀਓ ਜਿਹੜੀ ਹੈ, ਉਹਦੇ ਅੰਦਰ ਆਪਾਂ ਲੋਕ ਪ੍ਰੋਡਕਟ ਦੱਸਾਂਗੇ। ਚਾਹੇ ਉਹ ਕਿਸੇ ਪ੍ਰਕਾਰ ਦਾ ਅ, ਤੱਤਵਾਂ ਦੀ ਘਾਟ ਆ ਰਹੀ ਹੈ, ਚਾਹੇ ਉਹ ਕਿਸੇ ਪ੍ਰਕਾਰ ਦਾ ਉੱਲੀ ਨਾਸ਼ਕ ਹੈ, ਤਾਂ ਉਹਦੇ ਬਾਰੇ ਆਪਾਂ ਲੋਕ ਅਗਲੀ ਵੀਡੀਓ ਦੇ ਅੰਦਰ ਆਪਾਂ ਲੋਕ ਗੱਲ ਕਰਾਂਗੇ। ਤਾਂ ਮੇਰਾ ਮੇਜਰ ਆਹੀ ਸੀ ਇਸ ਵੀਡੀਓ ਦੇ ਅੰਦਰ ਦੱਸਣ ਦਾ ਕਿ ਝੰਡੇ ਪੱਤੇ ਦਾ ਰੋਲ ਬਹੁਤ ਅਹਿਮ ਹੈ ਕਣਕ ਦੇ ਅੰਦਰ। ਅੱਜ ਦੇ ਟਾਈਮ, ਯਾਨੀ ਕਿ ਸਹੀ ਸੱਤਰ ਤੋਂ ਲੈ ਕੇ ਨੱਬੇ ਦਿਨ ਦੇ ਵਿਚਾਲੇ ਜੋ ਝੰਡਾ ਪੱਤਾ ਹੈ, ਉਹਨੂੰ ਸੰਭਾਲਣਾ ਆਪਣੇ ਵਾਸਤੇ ਬਹੁਤ ਜ਼ਰੂਰੀ ਹੈ, ਉਹਨੂੰ ਹਰਾ ਭਰਾ ਰੱਖਣਾ ਬਹੁਤ ਜ਼ਰੂਰੀ ਹੈ। ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਉਸ ਟਾਈਮ ਦੇ ਅੰਦਰ, ਉਸ ਸਟੇਜ ਦੇ ਅੰਦਰ ਕੋਈ ਸਮੱਸਿਆ ਆਉਂਦੀ ਹੈ, ਤਾਂ ਤੁਸੀਂ ਮੇਰਾ ਜਿਹੜਾ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਤਾਂ ਮੇਰੀ ਤਰਫੋਂ ਆਹੀ ਸੀ। ਜੈ ਜਵਾਨ, ਜੈ ਕਿਸਾਨ, ਸਤਿ ਸ੍ਰੀ ਅਕਾਲ।